ست شری اکال، جی آیاں نوں، السلام علیکم جی۔ کداں حال چال اے بھین بھراواں دا؟ امید کردے آں سب ودھیا ہووو گے ਤੇ ਰੱਬ ਸਾਰਿਆਂ ਨੂੰ ਚੜ੍ਹਦੀ ਤੇ ਲੋ ਜੀ, ਹਾਜ਼ਰ ਆ ਜੀ ਨਵੀਂ ਅਪਡੇਟ ਲੈ ਕੇ।
ਕਲਾ ਚ ਰੱਖੇ।
CM Bhagwant Mann ਤੋਂ ਰਿਲੇਟਡ ਅੱਜ ਦੀ ਅਪਡੇਟ ਆ ਜੀ। CM Bhagwant Mann ਨੂੰ ਲੈ ਕੇ ਡਾਕਟਰਾਂ ਨੇ ਦਿੱਤਾ ਵੱਡਾ ਖੁਲਾਸਾ ਜੀ। ਵੱਡਾ ਵੱਡਾ ਇਨਕਸ਼ਾਫ ਜਿਹੜਾ ਉਹ ਡਾਕਟਰ ਨੇ ਕੀਤਾ, ਤੇ ਵੀਡੀਓ ਵੇਖਣ ਤੋਂ ਬਾਅਦ ਪਤਾ ਲੱਗੇਗਾ। ਤੇ ਨਾਲ ਹੀ ਨਾਲ ਸਾਨੂੰ Sukhbir Badal ਨੂੰ ਲੈ ਕੇ ਵੀ ਇਸ ਵੀਡੀਓ 'ਚ ਜਾਣਕਾਰੀ ਮਿਲੇਗੀ। ਦੇਵਾ ਸਿੱਧੂ ਭਾਈ ਦਾ ਵੀਡੀਓ ਆ ਜੀ। ਆਓ ਸਭ ਤੋਂ ਪਹਿਲੇ ਜਾਣਕਾਰੀ ਹਾਸਲ ਕਰ ਲੈਂਦੇ ਆ ਡਿਟੇਲ ਦੇ ਨਾਲ ਤੇ ਫਿਰ ਇਸ ਤੇ ਕਰਦੇ ਆ ਵਿਚਾਰ ਸਾਂਝੇ। ਤੇ ਰਹਿਣਾ ਤੁਸੀਂ ਸਾਡੇ ਨਾਲ, ਵੀਡੀਓ ਨੂੰ ਸਕਿਪ ਨਹੀਂ ਕਰਨਾ। ਤੇ ਆ ਜਾਓ ਫਿਰ, let's get Start.
started.
ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾਖਲ ਹੋ ਚੁੱਕੇ ਨੇ ਔਰ ਦੂਜੇ ਪਾਸੇ ਜਿਹੜੇ ਡਾਕਟਰ ਨੇ ਹਸਪਤਾਲ ਦੇ, ਉਹਨਾਂ ਨੇ ਇੱਕ ਬਹੁਤ ਵੱਡੀ ਗੱਲ ਕਹੀ ਹੈ ਤੇ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਪਰ ਸਭ ਤੋਂ ਪਹਿਲਾਂ ਖਬਰ ਸਾਂਝੀ ਕਰਾਂਗੇ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੀ ਧਰਮ ਪਤਨੀ ਹੈ ਜਿਹੜੀ ਹਰਸਿਮਰਤ ਕੌਰ ਬਾਦਲ। ਕਹਿੰਦੇ ਜੀ ਪੰਜਾਬ ਦੇ ਵਿੱਚ ਇਹਨਾਂ ਹਰਾਮਖੋਰਾਂ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ ਇੰਨੀਆਂ ਬਦਦੁਆਵਾਂ ਦਿੱਤੀਆਂ ਨੇ, ਕਹਿੰਦੇ ਜੀ ਪੰਜਾਬ ਦਾ ਮੁੱਖ ਮੰਤਰੀ ਲੈ ਲਿਆ, ਯਾਨੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹਸਪੀਟਲ ਦੇ ਵਿੱਚ ਦਾਖਲ ਨੇ। ਕਿਹੜੇ ਹਸਪਤਾਲ ਦੇ ਵਿੱਚ ਦਾਖਲ ਨੇ, ਪਹਿਲਾਂ ਤੁਹਾਨੂੰ ਮੈਂ ਇਹ ਦੱਸ ਦਿਆਂ, ਪੂਰੀ ਖਬਰ ਉਸ ਤੋਂ ਬਾਅਦ ਸਾਂਝੀ ਕਰਨੀ ਹੈ। ਹਸਪਤਾਲ ਫੋਰਟਿਸ ਦੇ ਵਿੱਚ ਦਾਖਲ ਨੇ ਔਰ ਦੂਜੇ ਪਾਸੇ ਪੰਜਾਬ ਦੇ ਅੰਦਰ ਇਸ ਖਬਰ ਨੇ ਤਰਥੱਲੀ ਮਚਾ ਦਿੱਤੀ ਹੈ, ਕਿਉਂਕਿ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪੰਜਾਬ ਦੇ ਹੀ ਲੋਕਾਂ ਨੇ ਚੁਣਿਆ ਸੀ, ਪਰ ਕਿਤੇ ਨਾ ਕਿਤੇ ਅਕਾਲੀ ਦਲ ਨੂੰ ਉਹ ਰਾਸ ਨਹੀਂ ਆਇਆ, ਕਿਉਂਕਿ ਹਰ ਰੋਜ਼ ਹਰਸਿਮਰਤ ਕੌਰ ਬਾਦਲ ਹੋਵੇ, ਸੁਖਬੀਰ ਸਿੰਘ ਬਾਦਲ ਹੋਣ, ਇਹਨਾਂ ਨੇ ਪੰਜਾਬ ਦੇ ਅੰਦਰ ਪੰਜਾਬ ਦੇ ਮੁੱਖ ਮੰਤਰੀ ਨੂੰ ਤਾਂ ਬਦਨਾਮ ਕੀਤਾ ਹੀ ਸੀ, ਬਲਕਿ ਨਿੱਜੀ ਤੌਰ ਤੇ ਬਹੁਤ ਜ਼ਿਆਦਾ ਬਦਦੁਆਵਾਂ ਲਾਉਣ ਦੀ ਕੋਸ਼ਿਸ਼ ਕਰ ਰਹੇ ਸੀ। ਕਹਿੰਦੇ ਜੀ ਇਹ ਤਾਂ ਸ਼ਰਾਬੀ ਹੈ, ਇਹ ਤਾਂ ਫਲਾਨਾ ਢਿਮਕਾਨਾ ਹੈ, ਉਹਦਾ ਲੀਵਰ ਖਰਾਬ ਹੋ ਗਿਆ। ਫਿਲਹਾਲ ਲੀਵਰ ਦੀ ਹੀ ਜਿਹੜੀ ਕਿ ਹੁਣ ਬਿਮਾਰੀ ਹੈ, ਉਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਸ਼ਰਾਬ ਦੇ ਤਾਂ ਕਾਰਨ ਲੱਗੀ ਹੈ। ਪਰ ਇੱਥੇ ਸਾਡਾ ਹੱਕ ਇਹ ਬਣਦਾ ਹੈ ਕਿ ਜਿਹੜੇ ਮੁੱਖ ਮੰਤਰੀ ਸਾਹਿਬ ਨੇ, ਇਹਨਾਂ ਦੀ ਕਾਮਨਾ ਕਰਨੀ ਚਾਹੀਦੀ ਹੈ ਕਿ ਭਾਈ ਉਹਨਾਂ ਦੀ ਸਿਹਤ ਹੈ ਜਿਹੜੀ ਉਹ ਸਵਸਥ ਹੋ ਜਾਵੇ, ਕਿਉਂਕਿ ਪੰਜਾਬ ਦੇ ਅੰਦਰ ਆਲਰੇਡੀ ਪੰਜਾਬ ਦੇ ਅੰਦਰ ਹੜ੍ਹ ਆਏ ਹੋਏ ਨੇ। ਮੁੱਖ ਮੰਤਰੀ ਦੀ ਪੰਜਾਬ ਦੇ ਲੋਕਾਂ ਨੂੰ ਲੋੜ ਸੀ ਕਿ ਭਾਈ ਸਾਡੇ ਜ਼ੀਰੋ ਗਰਾਊਂਡ ਦੇ ਉੱਤੇ ਆ ਕੇ ਹਾਲਾਤ ਵੇਖਣ, ਉਸ ਤੋਂ ਬਾਅਦ ਜਿਹਦਾ ਕੋਈ ਵੱਡੇ ਪੱਧਰ ਦੇ ਉੱਤੇ ਨੁਕਸਾਨ ਹੋਇਆ ਹੈ ਤੇ ਉਸ ਨੁਕਸਾਨ ਦਾ ਜਿਹੜਾ ਕਿ ਮੁੱਖ ਮੰਤਰੀ ਸਾਹਿਬ ਆਪਣੇ ਬੰਨੀਓਂ ਹਰਜਾ ਝੱਲ ਕੇ ਲੋਕਾਂ ਦੀ ਮਦਦ ਕਰਨ। ਪਰ ਦੂਜੇ ਪਾਸੇ ਹੁਣ ਮੁੱਖ ਮੰਤਰੀ ਸਾਹਿਬ ਦਾਖਲ ਨੇ। ਮੈਂ ਤੁਹਾਨੂੰ ਇਹਦੀ ਇੱਕ ਖਬਰ ਵੀ ਸੁਣਾਉਣ ਜਾ ਰਿਹਾ, ਕਿਉਂਕਿ ਪੰਜਾਬ ਦੇ ਅੰਦਰ ਇੱਕ ਤਾਂ ਭਗਵੰਤ ਮਾਨ ਨੂੰ ਲੈ ਕੇ ਹਰਸਿਮਰਤ ਕੌਰ ਬਾਦਲ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ, ਇਹ ਇੰਨੇ ਮਾੜੇ ਨੇਤਾ, ਪੰਜਾਬ ਦਾ ਬੇੜਾ ਗਰਕ ਕਰਨ ਵਾਲਾ ਅਕਾਲੀ ਦਲ, ਜਿਨ੍ਹਾਂ ਲੋਕਾਂ ਨੇ ਪੂਰੇ ਪੰਜਾਬ ਦੀ ਫੱਟੀ ਪੋਚ ਕੇ ਅੱਜ ਹੁਣ ਬਿਲਕਦੇ ਕਿਉਂ ਨੇ? ਦੇਖੋ, ਹੜ੍ਹ ਪੀੜਤਾਂ ਦੇ ਕੋਲ ਖੜ੍ਹੀ ਹੈ ਹਰਸਿਮਰਤ ਕੌਰ ਬਾਦਲ, ਕੀ ਕਹਿ ਰਹੀ ਹੈ, ਪਹਿਲਾਂ ਤਾਂ ਇਹ ਸੁਣ ਲਓ। ਉਸ ਤੋਂ ਬਾਅਦ ਇੱਕ ਐਸੀ ਅਪਡੇਟ ਸਾਂਝੀ ਕਰਨ ਜਾ ਰਿਹਾ ਮੈਂ ਬਾਦਲਾਂ ਤੇ ਔਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ, ਜਿਹੜੀ ਤੁਹਾਡੇ ਵੀ ਹੋਸ਼ ਉਡਾ ਦੇਣ ਵਾਲੀ ਹੈ। ਸੁਣੋ।
ਵਾਕਈ ਤਰਸਯੋਗ ਹੈਗੇ ਕਿ ਇੱਕ ਸੂਬੇ 'ਚ ਇੰਨੀ ਵੱਡੀ ਤਰਾਸਦੀ ਹੋਈ ਹੈ, ਇੰਨਾ ਵੱਡਾ ਨੁਕਸਾਨ ਹੋਇਆ ਹੈ ਤੇ ਸੂਬੇ ਦੀ ਸਰਕਾਰ, ਸੂਬੇ ਦਾ ਮੁੱਖ ਮੰਤਰੀ, ਸੂਬੇ 'ਚ 92, 93 ਇਹਨਾਂ ਦੇ ਐਮਐਲਏ ਹੋਣ, ਤਾਂ ਇੱਕ ਬਾਂਹ ਫੜਨ ਵਾਲਾ ਨਾ ਪ੍ਰਸ਼ਾਸਨ, ਨਾ ਮੁੱਖ ਮੰਤਰੀ ਤੇ ਨਾ ਕੋਈ ਐਮਐਲਏ। ਬਲਕਿ ਇੱਥੇ ਤਾਂ ਦੋ ਦੋ ਤਿੰਨ ਤਿੰਨ ਸਰਕਾਰਾਂ ਚੱਲਦੀਆਂ ਨੇ। ਮੁੱਖ ਮੰਤਰੀ ਦੇ ਉੱਤੇ ਸੁਪਰ ਸੀਐਮ ਕੇਜਰੀਵਾਲ, ਸਿਸੋਡੀਆ, ਇਹ ਸਾਰੇ ਵੀ ਬੈਠੇ ਹੋਏ ਨੇ। ਲੇਕਿਨ ਹੈਰਾਨੀ ਦੀ ਗੱਲ ਕਿ 20-25 ਦਿਨਾਂ ਤੋਂ ਲੋਕਾਂ ਦੀ ਸਾਰਾ ਕੁਝ ਵਹਿ ਗਿਆ ਪਾਣੀ 'ਚ, ਜਾਨ ਮਾਲ ਦਾ ਨੁਕਸਾਨ, ਘਰ ਮਕਾਨ ਦਾ, ਪਸ਼ੂ ਡੰਗਰ ਦਾ, ਫਸਲ ਦਾ, ਹਰੇਕ ਚੀਜ਼ ਦਾ ਨੁਕਸਾਨ ਹੋਇਆ। ਲੇਕਿਨ ਕੇਜਰੀਵਾਲ ਤੇ ਸਿਸੋਦੀਆ ਨੇ 25 ਦਿਨਾਂ ਬਾਅਦ ਕੱਲ੍ਹ ਜਾ ਕੇ ਆਪਣੀ ਸ਼ਕਲ ਪੰਜਾਬ 'ਚ ਦਿਖਾਈ। ਉਹ ਵੀ ਇਸ ਕਰਕੇ ਕਿਉਂਕਿ ਜਿਹੜੇ ਵੱਡੇ ਵੱਡੇ ਸ਼ਰਾਬ ਦੇ ਘੁਟਾਲੇ ਕੀਤੇ ਸੀ, ਕੱਲ੍ਹ ਉਹਦੀ ਤਰੀਕ ਲੱਗੀ ਸੀ। ਉਸ ਤਰੀਕ ਦੀ ਪੇਸ਼ੀ ਤੋਂ ਬਚਣ ਵਾਸਤੇ ਲਿਖ ਕੇ ਅਦਾਲਤ 'ਚ ਦਿੱਤਾ ਕਿ ਸਾਨੂੰ ਪੰਜਾਬ 'ਚ ਹੜ੍ਹਾਂ ਦਾ ਬਹੁਤ ਵੱਡੀ ਸਾਡੀ ਜ਼ਿੰਮੇਵਾਰੀ ਹੈ, ਤਾਂ ਸਾਨੂੰ ਪੰਜਾਬ ਜਾਣਾ ਹੈ ਤੇ ਇੱਥੇ ਆਪਦੀ ਸ਼ਕਲ ਦਿਖਾ ਕੇ ਉੱਥੇ ਘਪਲਿਆਂ ਤੋਂ ਬਚਣ ਵਾਸਤੇ, ਅਦਾਲਤ ਤੋਂ ਬਚਣ ਵਾਸਤੇ। ਇਹ ਪੰਜਾਬ ਦੇ ਜਦ ਹਾਲਾਤ ਪੈਦਾ ਹੋ ਗਏ ਨੇ ਕਿ ਮੁੱਖ ਮੰਤਰੀ ਇਕੱਲੇ ਡਰਾਮੇ ਕਰੇ, ਕਦੇ ਭੁੰਜੇ ਬੈਠ ਕੇ ਚਾਰ ਰੋਟੀਆਂ ਖਾ ਕੇ ਫੋਟੋ ਖਿਚਾਏ, ਕਦੇ ਕਹਦੇ ਮੇਰੀ ਤਾਂ ਸਿਹਤ
ਤਾਂ ਸੁਣ ਲਿਆ ਪੰਜਾਬ ਵਾਲੇ, ਹਰਸਿਮਰਤ ਕੌਰ ਬਾਦਲ ਪੰਜਾਬ ਦੇ ਮੁੱਖ ਮੰਤਰੀ ਨੂੰ ਕੋਸ ਰਹੀ ਸੀ ਔਰ ਦੂਜੇ ਪਾਸੇ ਦਿੱਲੀ ਦੇ ਲੋਕ ਨੇ ਜਿਹੜੇ, ਇਹਨਾਂ ਨੂੰ ਤਾਂ ਸਾਡਾ ਪੂਰਾ ਪੰਜਾਬ ਹੀ ਕਹਿੰਦਾ। ਇਹ ਗੱਲ ਤਾਂ ਸੱਚ ਹੈ ਕਿ ਪੰਜਾਬ ਦੇ ਵਿੱਚ ਦਿੱਲੀ ਦੇ ਲੋਕ ਆਪਣੀ ਸਿੱਖਿਆ ਨੀਤੀ, ਆਪਣੀ ਹਿੰਦੀ ਬੋਲੀ ਨੂੰ ਪ੍ਰਮੋਟ ਕਰ ਰਹੇ ਨੇ। ਅਰਵਿੰਦ ਕੇਜਰੀਵਾਲ ਤੋਂ ਜੇਕਰ ਪੰਜਾਬ ਦਾ ਸਾਡਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪਿੱਛੇ ਹਟ ਜਾਂਦਾ ਹੈ, ਤਾਂ ਇਹਨਾਂ ਬਾਦਲਾਂ ਨੂੰ ਮਿੱਟੀ ਦੇ ਵਿੱਚ ਮਿਲਾਉਣ ਦਾ ਕੰਮ ਫੇਰ ਤੋਂ ਸਾਡੇ ਪੰਜਾਬ ਦੇ ਲੋਕ ਕਰਨਗੇ, ਕਿਉਂਕਿ ਜਿਹੜੀ ਇਹਨਾਂ ਬਾਦਲਾਂ ਨੇ ਸਾਡੇ ਪੰਜਾਬ ਦੇ ਲੋਕਾਂ ਦੀ ਜੂਨ ਖਰਾਬ ਕੀਤੀ ਸੀ 25 ਸਾਲਾਂ ਤੱਕ, ਅਕਸਰ ਮੈਂ ਉਹ ਗੱਲ ਹਰ ਰੋਜ਼ ਸਾਂਝੀ ਕਰਦਾ ਰਹੂੰਗਾ ਗੱਲਾਂ ਦੇ ਵਿੱਚ ਕਿ 25 ਸਾਲ ਤੱਕ ਸਾਡੇ ਹੀ ਪੰਜਾਬ ਨੂੰ ਲੁੱਟ ਕੇ ਖਾਣ ਵਾਲੀ ਪਾਰਟੀ ਔਰ ਲੁੱਟ ਕੇ ਖਾਣ ਵਾਲਾ ਉਹ ਬਾਦਲ ਪਰਿਵਾਰ ਜਿਹੜਾ ਅੱਜ ਆਪਣੇ ਹਰਜਾਨੇ ਭੁਗਤ ਰਿਹਾ ਹੈ ਕਈ ਰੂਪਾਂ ਦੇ ਵਿੱਚ, ਜਿਵੇਂ ਕਿ ਪਹਿਲਾਂ ਅਕਾਲ ਤਖਤ ਸਾਹਿਬ ਤੋਂ ਸਜ਼ਾ ਲਾਈ ਜਾਂਦੀ ਹੈ, ਉਸ ਤੋਂ ਪਹਿਲਾਂ ਮਿੱਟੀ ਦੇ ਵਿੱਚ ਮਿਲਾ ਕੇ ਇਹਨਾਂ ਨੂੰ ਇਹਨਾਂ ਦੇ ਹੀ ਘਰਾਂ ਦੇ ਵਿੱਚ ਕੁੰਡੇ ਲਾਏ ਜਾਂਦੇ ਨੇ। ਅੱਜ ਪੰਜਾਬ ਦੇ ਮੁੱਖ ਮੰਤਰੀ ਨੂੰ ਇਹ ਲੋਕ ਕੋਸ ਰਹੇ ਨੇ, ਬਦਦੁਆਵਾਂ ਲਾ ਰਹੇ ਨੇ। ਹਰ ਰੋਜ਼ ਹੜ੍ਹ ਪੀੜਤਾਂ ਕੋਲ ਜਾ ਕੇ ਕੀ ਕਹਿੰਦੇ ਨੇ? ਉਹ ਆਪਣੀ ਕੋਈ ਮਦਦ ਕਰਨ ਨਹੀਂ ਜਾਂਦੇ, ਬਲਕਿ ਪੰਜਾਬ ਦੇ ਲੋਕਾਂ ਨੂੰ ਸਰਕਾਰ ਦੇ ਖਿਲਾਫ ਕਰਨ ਜਾਂਦੇ ਨੇ। ਉਸ ਤੋਂ ਵੱਡਾ ਚਮਚਾ ਇਹਨਾਂ ਦਾ ਮਨਿੰਦਰ ਸਿੱਧੂ ਪੱਤਰਕਾਰ, ਉਹਨੇ ਖਬਰ ਕੀ ਲਾਈ ਸੀ ਮੁੱਖ ਮੰਤਰੀ ਦੇ ਖਿਲਾਫ? ਕਹਿੰਦਾ ਜੀ ਜਿਹੜਾ ਅਰਵਿੰਦ ਕੇਜਰੀਵਾਲ ਹੈ, ਉਹ ਤਾਂ ਕਹਿੰਦਾ ਡਰਦਾ ਆ ਗਿਆ ਪੰਜਾਬ ਦੇ ਅੰਦਰ, ਉਹਦੀ ਤਰੀਕ ਸੀ। ਭਲਾ ਤਰੀਕ ਕਿਸੇ ਦੀ ਹੋਵੇ ਤੇ ਕਾਨੂੰਨ ਉਸ ਬੰਦੇ ਨੂੰ ਛੱਡ ਦੂਗਾ? ਨਹੀਂ ਛੱਡਦਾ। ਚਾਹੇ ਇਹਨਾਂ ਦਾ ਪ੍ਰਕਾਸ਼ ਸਿੰਘ ਬਾਦਲ ਹੀ ਹੋਵੇ, ਕਿਉਂਕਿ ਕਾਨੂੰਨ ਦੇ ਹੱਥ ਬੜੇ ਲੰਮੇ ਨੇ। ਜਦੋਂ ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਜੇਲ੍ਹ ਦੇ ਵਿੱਚ ਸਿੱਟਿਆ ਸੀ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਯਾਦ ਹੈ। ਪਰ ਜਿਹੜਾ ਸਭ ਤੋਂ ਵੱਡਾ ਚਮਚਾ, ਇੱਕ ਨਿਰਪੱਖ ਪੱਤਰਕਾਰ ਕਹਾਉਣ ਵਾਲਾ ਮਨਿੰਦਰ ਸਿੱਧੂ, ਉਹ ਦਰਅਸਲ ਦੇ ਵਿੱਚ ਪਾਲਤੂ ਕਹਿ ਲਓ ਇਹਨਾਂ ਦਾ ਚਮਚਾ ਬਾਦਲਾਂ ਦਾ, ਪਰ ਉਸ ਨੂੰ ਨਿਰਪੱਖ ਪੱਤਰਕਾਰੀ ਕਰਨੀ ਚਾਹੀਦੀ ਹੈ। ਬਾਦਲਾਂ ਦੀ ਪ੍ਰਸ਼ੰਸਾ ਕਰਦੇ ਆ, ਉਹਦੀ ਜ਼ੁਬਾਨ ਨਹੀਂ ਥੱਕਦੀ, ਪਰ ਪੰਜਾਬ ਦਾ ਮੁੱਖ ਮੰਤਰੀ ਜਿੱਥੇ ਵੀ ਸਹੀ ਹੁੰਦਾ ਹੈ, ਉੱਥੇ ਵੀ ਉਹਨੂੰ ਗਲਤ ਸਾਬਤ ਕਰਨ ਦੀ ਉਹ ਕੋਸ਼ਿਸ਼ ਕਰਦਾ ਰਹਿੰਦਾ ਹੈ। ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਸਮਝਣ ਦੀ ਲੋੜ ਹੈ ਕਿ ਜਿਹੜਾ ਮਨਿੰਦਰ ਸਿੱਧੂ ਪੱਤਰਕਾਰ ਹੈ, ਇਸ ਨੂੰ ਵੀ ਸਮਝਣਾ ਚਾਹੀਦਾ ਕਿ ਪੰਜਾਬ ਦੇ ਵਿੱਚ ਜਿੰਨੇ ਵੀ ਪੱਤਰਕਾਰ ਨੇ, ਤੇਰੀ ਤਰ੍ਹਾਂ ਖਬਰਾਂ ਕੋਈ ਵੀ ਨਹੀਂ ਲਾਉਂਦਾ। ਤੈਨੂੰ ਲੱਗਦਾ ਹੈ ਕਿ ਮੈਨੂੰ ਲੋਕ ਚੰਗਾ ਸੋਚਦੇ ਹੋਣਗੇ, ਪਰ ਨਹੀਂ, ਕਿਉਂਕਿ ਸਾਰਿਆਂ ਨੂੰ ਪਤਾ ਆਲਰੇਡੀ ਕਿ ਭਾਈ ਬਾਦਲਾਂ ਦਾ ਚਮਚਾ ਹੈ। ਬਾਦਲਾਂ ਦੇ ਖਿਲਾਫ ਖਬਰ ਲਾ ਕੇ ਦਿਖਾ, ਫੇਰ ਮੰਨਾਂਗੇ ਤੈਨੂੰ ਕਿ ਵਾਕਈ ਤੇਰੀ ਪੱਤਰਕਾਰੀ ਹੈ। ਪੰਜਾਬ ਦੀ ਸਰਕਾਰ ਕਿਉਂ ਬਣੀ ਹੈ? ਪੰਜਾਬ ਦੇ ਹੀ ਲੋਕਾਂ ਨੇ ਚੁਣਿਆ ਮੁੱਖ ਮੰਤਰੀ। ਐਸ ਕਰਕੇ ਪੰਜਾਬ ਦੇ ਲੋਕਾਂ ਨੂੰ ਤਾਂ ਅਪੀਲ ਹੈ ਕਿ ਭਾਈ ਵੱਡੇ ਪੱਧਰ ਦੇ ਉੱਤੇ ਇੱਕ ਤਾਂ ਮੁੱਖ ਮੰਤਰੀ ਸਾਹਿਬ ਦਾਖਲ ਨੇ, ਸਾਡਾ ਇੱਕ ਪੰਜਾਬੀ ਭਾਈਚਾਰਾ ਦਾਖਲ ਹੈ ਹਸਪੀਟਲ ਦੇ ਵਿੱਚ, ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਹੈ। ਉਹਨਾਂ ਦੀ ਸਿਹਤ ਦੀ ਜਿਹੜੀ ਕਿ ਕਾਮਨਾ ਕਰਨੀ ਚਾਹੀਦੀ ਹੈ ਸਾਨੂੰ ਸਾਰਿਆਂ ਨੂੰ ਕਿ ਭਾਈ ਸਹੀ ਸਲਾਮਤ ਹੋ ਕੇ ਸਾਡੇ ਪੰਜਾਬ ਦੇ ਲੋਕਾਂ ਦੇ ਵਿੱਚ ਵਿਚਰਨ, ਕਿਉਂਕਿ ਹੜ੍ਹ ਆਲਰੇਡੀ ਪੰਜਾਬ ਦੇ ਅੰਦਰ ਬਹੁਤ ਸਾਰੇ ਆਏ ਹੋਏ ਨੇ। ਪੰਜਾਬ ਦੇ ਵਿੱਚ ਇੱਕ ਇੱਕ ਬੰਦੇ ਦੀ ਲੋੜ ਆ, ਉਹ ਤਾਂ ਫਿਰ ਵੀ ਮੁੱਖ ਮੰਤਰੀ ਨੇ। ਤਾਂ ਠੀਕ ਆ, ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ।
ਜੀ ਗਾਇਸ, ਤੇ ਆਹ ਸੀਗੀ ਅੱਜ ਦੀ ਅਪਡੇਟ। ਬਿਲਕੁਲ ਬਾਦਲ ਪਰਿਵਾਰ ਨੂੰ ਜੋ ਉਹਨਾਂ ਨੇ ਧੱਕੇ ਕੀਤੇ ਆ, ਨਾਜਾਇਜ਼ ਕੀਤੇ ਆ, ਉਹਨਾਂ ਨੂੰ ਉਹਦੀ ਸਜ਼ਾ ਵੀ ਜਿਹੜੀ ਆ ਉਹ ਮਿਲ ਰਹੀ ਆ। ਬਾਕੀ ਅਗਰ ਗੱਲ ਕੀਤੀ ਜਾਵੇ ਮੁੱਖ ਮੰਤਰੀ CM Bhagwant Mann ਦੀ, ਤੇ CM Bhagwant Mann, ਅਸੀਂ ਆਹੀ ਦੁਆ ਕਰਾਂਗੇ ਕਿ ਜੋ ਵੀ ਬਿਮਾਰ ਆ, ਰੱਬ ਉਹਨਾਂ ਨੂੰ ਸ਼ਿਫਾ ਦੇਵੇ, ਉਹਨੂੰ ਸਿਹਤ ਦੇਵੇ। ਉਹ ਹਸਪੀਟਲ ਆ, ਜ਼ਾਹਿਰ ਜਿਹੀ ਗੱਲ ਆ, ਪੰਜਾਬ ਦੀ ਆਵਾਮ ਨੇ ਵੋਟਾਂ ਪਾ ਕੇ CM Bhagwant Mann ਤੋਂ ਬਹੁਤ ਉਮੀਦਾਂ ਲਾ ਕੇ CM Bhagwant Mann ਨੂੰ ਜਿਤਾਇਆ ਕਿ ਸਾਡੇ ਸਿਰ ਦੇ ਉੱਤੇ CM Bhagwant Mann, Punjab ਦਾ ਪੁੱਤ ਆ, ਸਾਡੇ ਸਰ ਤੇ ਹੱਥ ਰੱਖੇਗਾ, ਠੀਕ ਹੈ ਨਾ? ਤੇ ਹੁਣ ਜੋ ਹਾਲਾਤ ਪੰਜਾਬ ਦੇ ਚੱਲ ਰਹੇ ਆ, ਤੇ ਜ਼ਾਹਿਰ ਜਿਹੀ ਗੱਲ ਆ, ਮੁੱਖ ਮੰਤਰੀ ਦੀ ਲੋੜ ਤੇ ਹੈਗੀ ਆ, ٹھیک ਹੈ ਨਾ? ਤੇ ਹੁਣ ਅਗਰ ਅਸੀਂ ਮਤਲਬ ਕਿ اپنے آپ نوں بچان واسطے اسیں پنجاب دا دورہ کر آئیے، پنجاب چ چکر لا آئیے کہ جی ساڈی پیشی آ، اسیں گھپلیاں چ جیہڑے آ اوہنوں ختم کرن واسطے تے اسیں مطلب کہ پنجاب چ ہڑھ آئے ہوئے آ تے اسیں پنਜਾਬ دا جیہڑا اے نا اوہ دورہ کرن چلے آں، مطلب اپنے آپ نوں بچان واسطے۔ مطلب پنجاب دا کوئی احساس نہیں اے۔
تے صرف اپنے آپ دا احساس
تے ایہو جیہے لوکاں نوں کی کرنا اے، ٹھیک اے نا؟ ہن دیکھو نا کہ CM Bhagwant Mann, چلو منیا ہاسپٹل آ، اوہناں دی طبیعت نہیں صحیح آ۔
اوہناں دے اندر کوئی انڈر تھلے لوک ہون گے نا ہور وی۔
ہور وی تے ہون گے۔ اوہ کتھے نیں؟ اروند کیجریوال جو بہت گلاں کردا اے، اوہ کتھے نیں؟ کون آیا پنجاب دا پتہ لین؟ کون آیا؟ اونج کہندے آ پنجاب بھارت دا حصہ اے، تے فیر بھارت دا جیہڑا نریندرا مودی آ، اوہ وی نہیں پنجاب دا دورہ کرن آیا۔ کیسی گل آ؟ پنجاب ਦੇ حالات جیہڑے آ، اوہ سب دے سامنے آ۔ لہندا پنجاب آ، چڑھدا پنجاب آ، تسیں دیکھ لو کہ لوکاں دا مال ڈنگر گھر بار جیہڑا نا اوہ تباہ ہو گیا اے۔ ٹھیک اے نا؟ ہن اسیں ایتھے بیٹھے ہوئے آں، ساڈا آہ نہیں، اسیں غلط نوں غلط کہواں گے، صحیح نوں صحیح کہواں گے۔ جتھے CM Bhagwant Mann غلط ہوئے گا، اسیں اوہنوں اوتھے غلط کہواں گے، جتھے اوہ صحیح ہوئے گا، اسیں اوہنوں صحیح کہواں گے، ٹھیک اے نا؟ ساڈا آہ نہیں اے کہ اسیں نیگیٹیوٹی پھیلان بیٹھے ہوئے آں۔ اسیں تے آہ وا کہ جو غلط آ اوہ غلط کہواں گے تے جو صحیح آ اوہ صحیح کہواں گے۔ باقی آہ کہواں گے کہ مکھ منتری دی لوڑ ہیگی آ پنجاب نوں۔
ظاہری گل اے، اینی مشکل حالاتاں وچ اگر اوہناں نے تہاڈا ساتھ نہیں دینا تے کیہنے دینا؟ جنہاں عوام نے تہانوں ووٹاں پا کے جتایا اپنے لئی، تے فیر
لیکن پنجاب دی عوام دا کہنا آہی آ کہ کمی جیہڑی آ سانوں کسے چیز دی نہیں آ۔ اسیں پنجاب اپنا سہارا آپ بنیا ہویا اے۔ تسیں پنجابی ویراں نوں دیکھو، یقین منو، مال ڈنگر جیہڑا اوہ پانی چ چلا گیا اے، گھر بار تباہ ہو گیا، لیکن اوہ فیر وی کہہ رہیا اسیں رب دی چڑھدی کلا چ آں۔ انج جنج اوہناں نوں کوئی ਟੈਨਸ਼ਨ ہی نہیں آ، کیونکہ اوہناں نوں رب تے یقین اے نا۔ لیکن فیر وی اک حوصلہ جیہڑا اوہ بہت وڈی چیز ہوندی آ۔ باقی گائز، آہ سی اج دی اپڈیٹ جیہڑی تہاڈے نال سانجھی کیتی۔ تسیں اس دے اتے کی کہوو گے؟ تسیں CM Bhagwant Mann توں ریلیٹڈ کی کہوو گے؟ لیکن ویسے میں ویڈیو ختم کرن توں پہلے آہ ضرور کہواں گی کہ جدوں وی پنجاب دے اتے ایسا کوئی مسئلہ بنیا اے یا ایسا کوئی مکھ منتری دی لوڑ پئی آ نا، تے مکھ منتری جیہڑا اے نا، اوہ مطلب کہ پنجاب دے کم نہیں آیا۔ لیکن ہن آ کہ اوہ ہاسپٹل آ، بیمار آ، اسیں اوہناں دی شفا واسطے دعا کر سکدے آں۔ باقی دیوا سدھو نے ساڈے نال ویڈیو سانجھی کیتی، پوائنٹ دی گل کیتی۔ تسیں اس دے اتے کی کہو گے؟ تسیں کمنٹ کر کے لازمی دسنا ساڈے بھین بھراواں دی اس دے اتے کی رائے آ۔ باقی ملدے آں تہاڈے نال نیکسٹ ویڈیو چ۔ اپنا خیال رکھنا تے سانوں دعا چ یاد رکھنا۔